ਅੱਜ ਇੱਕ ਅੱਪਾ ਬਹੁਤ ਹੀ ਇਮਪੋਰਤੰਤ ਟੌਪਿਕ ਬਾਰੇ ਗੱਲ ਕਰਦੇ ਹਨ ਜੋ ਕਿ ਹੈ ਦੋਨੋਰ ਊਸੀਟੇ ਇਵਫ। ਡੋਨਰ ਊਸਾਈਟ ਨਾਮ ਸੁਨਤੇ ਹੀ ਮੇਰੇ ਪੇਸ਼ੈਂਟਸ ਯੂਜੂਅਲੀ ਬੜੇ ਉਦਾਸ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਵਫ ਸੈਂਟਰ ਆਏ ਤਾਂ ਸਾਨੂੰ ਪ੍ਰੈਗਨੈਂਸੀ ਹੋ ਹੀ ਜਾਣੀ ਹੈ। ਬਟ ਅਨਫੋਰਚੂਨੇਟਲੀ ਕਈ ਵਾਰ ਕੁਝ ਰੀਜ਼ਨਸ ਹੁੰਦੇ ਨੇ, ਫੋਰ ਐਗਜ਼ਾਮਪਲ ਤੁਹਾਡੇ ਐਗਸ ਜੋ ਸਾਡੀ ਬਾਡੀ 'ਚ ਨੇ ਉਹ ਕੰਜ਼ਿਊਮ ਹੋ ਜਾਂਦੇ ਨੇ, ਜਾਂ ਤੁਹਾਨੂੰ ਕੋਈ ਬਿਮਾਰੀ ਹੈ ਜਿਵੇਂ ਕਿ ਐਂਡੋਮੈਟਰੀਓਸਿਸ, ਜਿੰਦੇ ਕਾਰਨ ਤੁਹਾਡੇ ਐਗਸ ਐਗਜ਼ੌਸਟ ਹੋ ਜਾਂਦੇ ਨੇ, ਜਿਨ੍ਹਾਂ ਕਾਰਨ ਕੁਝ ਕਾਰਨਾਂ ਕਾਰਨ ਸਾਨੂੰ ਡੋਨਰ ਦੀ ਲੋੜ ਪੈਂਦੀ ਹੈ। ਤੁਹਾਨੂੰ ਬਿਲਕੁਲ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਅਸੀਂ ਤੁਹਾਡੇ ਵਾਸਤੇ ਡੋਨਰ ਚੂਜ਼ ਕਰਦੇ ਹਾਂ ਤਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਮੈਚ ਕਰਦੇ ਹਾਂ। ਫੋਰ ਐਗਜ਼ਾਮਪਲ ਤੁਹਾਡਾ ਹਾਈਟ, ਤੁਹਾਡਾ ਰੰਗ, ਅੱਖਾਂ ਦਾ ਰੰਗ, ਬਲੱਡ ਗਰੁੱਪ। ਔਰ ਜਦੋਂ ਡੋਨਰ ਦੇ ਅਸੀਂ ਚੂਜ਼ ਕਰਦੇ ਹਾਂ ਉਸ ਤੋਂ ਪਹਿਲਾਂ ਬਹੁਤ ਸਾਰੇ ਜੋ ਇਨਫੈਕਸ਼ੀਅਸ ਬਿਮਾਰੀਆਂ ਉਹਨੂੰ ਸਕਰੀਨ ਕਰਦੇ ਹਾਂ, ਉਹਦਾ ਅਲਟਰਾਸਾਊਂਡ ਕੀਤਾ ਜਾਂਦਾ ਹੈ ਤੇ ਪ੍ਰੋਪਰ ਏਜੰਸੀ ਦੇ ਥਰੂ ਅਸੀਂ ਤੁਹਾਡੇ ਵਾਸਤੇ ਡੋਨਰ ਹਾਇਰ ਕਰਦੇ ਹਾਂ। ਇਹਦੇ ਵਿੱਚ ਇਹੀ ਹੁੰਦਾ ਕਿ ਜੋ ਇੰਜੈਕਸ਼ਨਸ ਤੁਹਾਡੇ ਲੱਗਣੇ ਹੁੰਦੇ ਹੈ ਉਹ ਲਗਭਗ 12 ਤੋਂ 14 ਇੰਜੈਕਸ਼ਨਸ ਡੋਨਰ ਨੂੰ ਦਿੱਤੇ ਜਾਂਦੇ ਨੇ, ਟਾਈਮ ਟਾਈਮ ਤੇ ਬੁਲਾਇਆ ਜਾਂਦਾ ਹੈ ਤੇ ਜਦੋਂ ਐਗਸ ਪੂਰੇ ਤਿਆਰ ਹੋ ਜਾਂਦੇ ਨੇ ਤਾਂ ਥੋੜਾ ਜਿਹਾ ਬੇਹੋਸ਼ੀ ਦੇ ਕੇ, ਜਨਰਲ ਐਨਸਥੀਸੀਆ ਦੇ ਕੇ ਅਸੀਂ ਉਹਨਾਂ ਐਗਸ ਨੂੰ ਸੱਕ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਲੈਬ ਦੇ ਵਿੱਚ ਤੁਹਾਡੇ ਹਸਬੰਡ ਦੇ ਸੀਮਨ ਦੇ ਨਾਲ ਫਰਟੀਲਾਈਜ਼ ਕੀਤਾ ਜਾਂਦਾ ਹੈ ਤੇ ਉਹ ਤੋਂ ਬਾਅਦ ਜਦੋਂ ਬੇਬੀਜ਼ ਬਣ ਜਾਂਦੇ ਨੇ, ਅਗਲੇ ਸਾਈਕਲ ਅਸੀਂ ਤੁਹਾਡੇ ਬੱਚੇਦਾਨੀ ਤਿਆਰ ਕਰਦੇ ਹਾਂ, ਤੁਹਾਡਾ ਬੇਬੀ ਬੈੱਡ ਤਿਆਰ ਕਰਦੇ ਹਾਂ ਤੇ ਉਹ ਬੇਬੀ ਤੁਹਾਡੇ ਅੰਦਰ ਪਾਇਆ ਜਾਂਦਾ ਹੈ।